ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੈਦ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਹਰ ਵਾਰੀ ਤੁਹਾਡੇ ਨਾਲ ਨਵੀਂ ਤੋਂ ਨਵੀਂ ਜਾਣਕਾਰੀ ਸਾਂਝੀ ਕਰਦੇ ਹਾਂ। ਦੋਸਤੋ, ਤੁਹਾਨੂੰ ਪਤਾ ਹੀ ਹੈ, ਪਿਛਲੇ ਲੰਮੇ ਸਮੇਂ ਤੋਂ ਜਿਹੜੀ ਇੱਕ ਪੂਰੇ ਵਰਲਡ ਦੇ ਵਿੱਚ ਬੜੀ ਨਾਮੁਰਾਦ ਬਿਮਾਰੀ ਫੈਲੀ ਸੀ, ਜਿਸ ਦਾ ਨਾਂ ਸੀਗਾ ਕੈਂਸਰ। ਆਪਾਂ ਉਸ ਤੇ ਕੰਮ ਕਰਦੇ ਸੀ। ਉਸ ਦੇ ਨਾਲ ਹੀ ਇੱਕ ਜਿਹੜੀ ਦੂਜੀ ਨਾਮੁਰਾਦ ਬਿਮਾਰੀ ਆ, ਉਹਦਾ ਨਾਂ ਹੈਗਾ ਸ਼ੂਗਰ। ਚਾਹੇ ਕੈਂਸਰ ਦੀ ਗੱਲ ਕਰ ਲਈਏ, ਚਾਹੇ ਸ਼ੂਗਰ ਦੀ ਗੱਲ ਕਰ ਲਈਏ, ਚਾਹੇ ਨਸ਼ਾ ਛੁਡਾਉਣ ਦੀ ਗੱਲ ਕਰ ਲਈਏ। ਜਿਹੜੀ ਸ਼ੂਗਰ ਦੀ ਬਿਮਾਰੀ ਆ, ਇਹ ਅੱਜ ਆਪਾਂ ਦੇਖੀਏ, ਇੱਕ ਘਰ ਛੱਡ ਕੇ ਦੂਜੇ ਘਰੇ ਇੱਕ ਮਰੀਜ਼ ਸ਼ੂਗਰ ਦਾ ਹਰੇਕ ਘਰੇ ਹੈਗਾ। ਆਪਾਂ ਦੇਖ ਰਹੇ ਆ, ਲੋਕ ਦੁਕਾਨਾਂ ਤੋਂ ਗੋਲੀਆਂ ਖਾ ਰਹੇ ਆ, ਛੋਟੇ ਬੱਚਿਆਂ ਨੂੰ ਸ਼ੂਗਰ ਆ, ਆਈਸੋਲਿਨ ਲੈ ਰਹੇ ਆ। ਰੋਟੀ ਖਾਣੀ ਭੁੱਲ ਜਾਣਗੇ ਪਰ ਗੋਲੀ ਖਾਣੀ ਨਹੀਂ ਭੁੱਲਦੇ, ਇੰਜੈਕਸ਼ਨ ਲਾਉਣਾ ਨਹੀਂ ਭੁੱਲਦੇ। ਬਹੁਤ ਸਾਰੇ ਭਰਾ ਫੋਨ ਆਉਂਦੇ ਆ ਵੀ ਬਾਈ, ਅਸੀਂ ਬਹੁਤ ਥਾਵਾਂ ਤੋਂ ਸ਼ੂਗਰ ਦੀ ਦਵਾਈ ਖਾਧੀ ਆ, ਸਾਨੂੰ ਕੋਈ ਆਰਾਮ ਨਹੀਂ ਮਿਲਿਆ। ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਸਾਡਾ ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਆ। ਆਪਣਾ ਸੈਂਟਰ ਹੈਗਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ। ਗੁਰੂ ਸਾਹਿਬ ਦੀ ਕਿਰਪਾ ਨਾਲ ਬੜੇ ਵਧੀਆ ਰਿਜ਼ਲਟ ਆ ਰਹੇ ਆ। ਆਪਾਂ ਘਰੇ ਬੈਠ ਕੇ ਦਵਾਈ ਦਿੰਨੇ ਆ। ਸਾਰੀ ਆਪਣੀ ਦਵਾਈ ਆਯੁਰਵੈਦ ਆ, ਜੜੀਆਂ ਬੂਟੀਆਂ ਤੋਂ ਤਿਆਰ ਦਵਾਈ ਆ, 0% ਸਾਈਡ ਇਫੈਕਟ। ਅੱਜ ਕੱਲ੍ਹ ਲੋਕਾਂ ਨੂੰ ਇਹ ਹੁੰਦਾ, ਸਭ ਤੋਂ ਪਹਿਲਾਂ ਆਪਾਂ ਦੇਖਦੇ ਆ ਲੋਕ ਬਹੁਤ ਸਾਰੀਆਂ ਦਵਾਈਆਂ ਖਾਂਦੇ ਆ, ਕਈ ਭਰਾ ਕੁਝ ਗਲਤ ਚੀਜ਼ਾਂ ਪਾ ਕੇ ਦੇ ਦਿੰਦੇ ਆ, ਜਿਹਦੇ ਨਾਲ ਬੰਦੇ ਦੇ ਲਿਵਰ, ਕਿਡਨੀਆਂ ਤੇ ਸਾਈਡ ਇਫੈਕਟ ਹੁੰਦਾ। ਆਪਾਂ ਜਿਹੜੀ ਸ਼ੂਗਰ ਦੀ ਦਵਾਈ ਆਲਰੇਡੀ ਖਾ ਰਹੇ ਆ, ਉਹਦਾ ਵੀ ਤੁਸੀਂ ਆਪਦਾ ਕੋਈ ਡਾਕਟਰ ਆ, ਕੋਈ ਭਰਾ, ਭੈਣ ਭਰਾ ਤੁਹਾਡਾ, ਉਹਦੀ ਸਲਾਹ ਲਿਓ। ਜਿਹੜੀ ਤੁਸੀਂ ਟੈਬਲੇਟ ਖਾ ਰਹੇ ਆ, ਆਈਸੋਲਿਨ ਲੈ ਰਹੇ ਆ, ਉਹਦਾ ਵੀ ਤੁਹਾਡੇ ਲਿਵਰ ਤੇ ਤੇ ਕਿਡਨੀਆਂ ਤੇ ਬਹੁਤ ਜ਼ਿਆਦਾ ਸਾਈਡ ਇਫੈਕਟ ਆ। ਅੱਜ ਆਪਾਂ ਗੱਲ ਕਰਦੇ ਆ, ਇਹ ਆਪਣੀ ਸ਼ੂਗਰ ਦੀ ਦਵਾਈ ਆ। ਇਹ ਸਾਰੀ ਆਯੁਰਵੈਦਿਕ ਦਵਾਈ ਆ। ਤੁਸੀਂ ਦੇਖ ਰਹੇ ਆ, ਸਾਰੀਆਂ ਜੜੀਆਂ ਬੂਟੀਆਂ ਪੀਸੀਆਂ ਹੋਈਆਂ, ਸਾਡੀਆਂ ਆਪ ਦੀਆਂ ਖੁਦ ਆਪ ਤਿਆਰ ਕੀਤੀ ਹੋਈ ਦਵਾਈ ਆ। ਇਹਨੂੰ ਆਪਾਂ ਸਵੇਰੇ ਸ਼ਾਮ ਪਾਣੀ ਦੇ ਵਿੱਚ ਪਾ ਕੇ ਪੀਣਾ, ਨਾ ਤਾਂ ਉਬਾਲਣਾ ਨਾ ਭੁੰਨਣਾ, ਐਦਾਂ ਹੀ ਪਾਣੀ ਦੇ ਵਿੱਚ ਪਾ ਕੇ ਇਸ ਦਵਾਈ ਨੂੰ ਆਪਾਂ ਪੀਣਾ। ਬਹੁਤ ਵਧੀਆ ਰਿਜ਼ਲਟ ਆ। ਇਹਦੇ ਨਾਲ ਸਾਡੇ ਇੱਕ ਆ ਅਰਕ ਕੱਢੇ ਹੋਏ ਆ, ਕੁਝ ਚੀਜ਼ਾਂ ਦੇ ਅਰਕ ਕੱਢੇ ਹੋਏ ਆ ਸੀਸੀ ਦੇ ਵਿੱਚ ਜਿਹੜੇ ਪਾਏ ਹੋਏ ਆ। ਇਹ ਵੀ ਸਵੇਰੇ ਸ਼ਾਮ ਦਵਾਈ ਪੀਣੀ ਹੁੰਦੀ ਆ। ਦੋਨੇ ਦਵਾਈਆਂ ਪੀਣੀਆਂ, ਪੀਣੀਆਂ ਪਾਣੀ 'ਚ ਪਾ ਕੇ ਆ। ਤੁਸੀਂ ਗੋਲੀ ਖਾਂਦੇ ਆ, ਆਈਸੋਲਿਨ ਲੈਂਦੇ ਆ, ਅੱਕ ਚੁੱਕੇ ਆ ਮੈਨੂੰ ਪਤਾ ਤੁਸੀਂ ਖਾ ਖਾ ਕੇ ਇਹ ਚੀਜ਼ਾਂ। ਤੁਹਾਨੂੰ 15 ਤੋਂ 20 ਦਿਨ ਚ ਗਾਰੰਟੀ ਨਾਲ ਰਿਜ਼ਲਟ ਮਿਲ ਜਾਊਗਾ ਤੁਹਾਡਾ। ਜੇ ਗੋਲੀ ਖਾਂਦੇ ਆ, ਤੁਹਾਡੀ ਡੋਜ਼ ਅੱਧੀ ਹੋ ਜਾਣੀ ਆ 10-15 ਦਿਨਾਂ ਦੇ ਵਿੱਚ। ਇੰਜੈਕਸ਼ਨ ਲੈਂਦੇ ਆ, ਅੱਧਾ ਹੋ ਜਾਣੀ ਡੋਜ਼ 25 ਤੋਂ 30 ਦਿਨ ਦੇ ਵਿੱਚ। ਮਹੀਨੇ ਦੀ ਦਵਾਈ ਦੇ ਨਾਲ ਤਾਂ ਤੁਹਾਨੂੰ 100% ਰਿਜ਼ਲਟ ਮਿਲ ਜਾਣਾ। ਤੁਹਾਨੂੰ ਪਤਾ ਲੱਗ ਗਿਆ ਨਾ ਵਾਕਈ ਸਾਨੂੰ ਰਿਜ਼ਲਟ ਮਿਲ ਗਿਆ। ਦੋਸਤੋ, ਇਹ ਜਿਹੜੀ ਦਵਾਈ ਆ, ਬਹੁਤ ਵਧੀਆ ਦਵਾਈ ਆ। ਇੱਕ ਵਾਰੀ ਮੇਰੇ ਕਹਿਣ ਤੇ ਵਰਤ ਕੇ ਜ਼ਰੂਰ ਦੇਖੋ। ਤੁਸੀਂ ਸਾਡੀਆਂ ਵੀਡੀਓ ਦੇਖੋ, ਸਾਡੇ ਪੇਜਾਂ ਤੇ, YouTube ਤੇ, Facebook ਤੇ, Instagram ਤੇ ਅਸੀਂ ਕੈਂਸਰ ਦੇ ਮਰੀਜ਼ਾਂ ਦੀ ਵੀਡੀਓ ਪਾਉਣੇ ਆ। ਐਦੂੰ ਵੀ ਜ਼ਿਆਦਾ ਨਾਮੁਰਾਦ ਬਿਮਾਰੀ ਆ, ਅਸੀਂ ਪੇਸ਼ੈਂਟ ਨਾਲ ਬਿਠਾ ਕੇ ਉਹਨੂੰ ਬਕਾਇਦਾ ਉਹ ਆਪਦੇ ਮੂੰਹੋਂ ਬੋਲ ਕੇ ਦੱਸਦੇ ਆ ਕਿ ਸਾਨੂੰ ਕੀ ਸਮੱਸਿਆ ਸੀ, ਅੱਜ ਕਿੰਨੇ ਟਾਈਮ ਤੋਂ ਠੀਕ ਆ।
ਠੀਕ ਹੈ ਜੀ, ਸਾਡਾ ਮਕਸਦ ਹੁੰਦਾ ਇਸੇ ਤਰ੍ਹਾਂ ਜਿਹੜੀ ਇਹ ਸ਼ੂਗਰ ਦੀ ਬਿਮਾਰੀ ਆ, ਇਹ ਤਾਂ ਜੇ ਆਪਾਂ ਗੱਲ ਕਰੀਏ ਘਰ ਘਰ ਹੀ ਹੋ ਗਈ ਆ, ਇੰਨੀ ਜ਼ਿਆਦਾ ਬਿਮਾਰੀ ਫੈਲ ਚੁੱਕੀ ਆ। ਸਾਡਾ ਪਿੰਡ ਰਾਈਆਂ ਵਾਲਾ ਕਲਾਂ, ਹਰ ਰੋਜ਼ ਦਵਾਈ ਮਿਲਦੀ ਆ, 9 ਵਜੇ ਤੋਂ ਲੈ ਕੇ 3 ਵਜੇ ਤੱਕ ਹਰ ਰੋਜ਼ ਦਵਾਈ ਮਿਲਦੀ ਆ, ਕਿਸੇ ਦਿਨ ਕੋਈ ਨਾਗਾ ਨਹੀਂ ਹੈਗਾ। ਜੇ ਤੁਸੀਂ ਆ ਕੇ ਦਵਾਈ ਲੈ ਕੇ ਜਾਣੀ ਆ, ਆ ਕੇ ਵੀ ਲਿਜਾ ਸਕਦੇ ਆ। ਜੇ ਮੰਨ ਲਓ ਤੁਸੀਂ ਨਹੀਂ ਆ ਸਕਦੇ ਆ, ਇੰਡੀਆ ਤੋਂ ਬਾਹਰ ਫੋਰਨ ਰਹਿੰਦੇ ਆ ਜਾਂ ਹੋਰ ਕਿਸੇ ਸਟੇਟ 'ਚ ਰਹਿੰਦੇ ਆ ਜਾਂ ਪੰਜਾਬ 'ਚ ਕਿਤੇ ਦੂਰ ਬੈਠੇ ਆ, ਆਨਲਾਈਨ ਵੀ ਦਵਾਈ ਮੰਗਵਾ ਸਕਦੇ ਆ ਤੁਸੀਂ। ਉਸ ਤੋਂ ਬਾਅਦ 'ਚ ਇਹ 8-9 ਮਹੀਨੇ ਦਵਾਈ ਚੱਲਦੀ ਆ ਲਗਾਤਾਰ। ਕਾਹਤੋਂ ਚੱਲਦੀ ਆ? ਸ਼ੂਗਰ ਤੁਹਾਡੀ 2-3 ਮਹੀਨਿਆਂ 'ਚ ਠੀਕ ਹੋ ਜਾਣੀ ਆ, ਤੁਹਾਡੀ ਪੈਨਕ੍ਰੀਆ ਕੰਮ ਨਹੀਂ ਕਰਦੀ, ਆਈਸੋਲਿਨ ਨਹੀਂ ਬਣਾਉਂਦੀ, ਇਹਨੇ 2-3 ਮਹੀਨੇ ਸ਼ੂਗਰ ਠੀਕ ਕਰ ਦੇਣੀ ਆ। ਉਸ ਤੋਂ ਬਾਅਦ ਅਸੀਂ 8-9 ਮਹੀਨੇ ਤਾਂ ਦਵਾਈ ਖਵਾਉਂਦੇ ਆ ਕਿ ਪ੍ਰੋਪਰ ਜਿਹੜੀ ਤੁਹਾਡੀ ਬਿਮਾਰੀ ਆ ਉਹ ਹੱਡਾਂ 'ਚੋਂ ਨਿਕਲ ਜੇ, ਤੁਹਾਡੇ ਪੈਨਕ੍ਰੀਆ ਪ੍ਰੋਪਰ ਕੰਮ ਕਰਨ ਲੱਗ ਜੇ, ਤੁਹਾਡੀ ਆਈਸੋਲਿਨ ਬਾਡੀ 'ਚ ਬਣਨ ਲੱਗ ਜੇ, ਤਾਂ ਕਰਕੇ ਅਸੀਂ 8-9 ਮਹੀਨੇ ਲਗਾਤਾਰ ਦਵਾਈ ਖਵਾਉਂਦੇ ਆ। ਆਨਲਾਈਨ ਮੰਗਵਾ ਸਕਦੇ ਆ। ਮੋਬਾਈਲ ਨੰਬਰ ਨੋਟ ਕਰ ਲਓ, 7710107174, 7710107174। ਐਡਰੈਸ ਤੁਹਾਨੂੰ ਜੇ ਨਹੀਂ ਸਮਝ ਆਉਂਦਾ, ਆਹ ਨੰਬਰ ਬੋਲਤਾ, ਇਹ ਤੇ ਤੁਸੀਂ ਲੋਕੇਸ਼ਨ ਲਿਖ ਕੇ ਮੈਸੇਜ ਕਰ ਦਿਓ WhatsApp ਤੇ, ਤੁਹਾਡੇ ਨੰਬਰ ਤੇ ਲੋਕੇਸ਼ਨ ਆ ਜਾਊਗੀ ਸਾਡੀ। ਜੇ ਆਨਲਾਈਨ ਮੰਗਵਾਉਣੀ ਆ, ਐਡਰੈਸ ਭੇਜ ਦਿਓ, ਆਨਲਾਈਨ ਪੇਮੈਂਟ ਕਰ ਦਿਓ, ਜੋ ਤੁਹਾਡੇ ਘਰੇ ਦਵਾਈ ਆ ਜਾਊਗੀ। ਜੇ ਆ ਕੇ ਲੈ ਕੇ ਜਾਣੀ ਆ, ਮੈਸੇਜ ਕਰੋ ਜਾਂ ਫੋਨ ਤੇ ਐਡਰੈਸ ਪੁੱਛ ਲਓ। 9 ਤੋਂ ਲੈ ਕੇ 3 ਵਜੇ ਤੱਕ ਤੁਸੀਂ ਦਵਾਈ ਲਿਜਾ ਸਕਦੇ ਆ। ਫੋਨ ਕਰਨਾ 9 ਤੋਂ 5 ਵਜੇ ਤੱਕ। ਜੇ ਕੋਈ ਗੱਲਬਾਤ ਵੀ ਕਰਨੀ ਆ ਸ਼ੂਗਰ ਦੇ ਰਿਗਾਰਡਿੰਗ ਜਾਂ ਕੈਂਸਰ ਜਾਂ ਨਸ਼ੇ ਦੇ ਰਿਗਾਰਡਿੰਗ ਕੋਈ ਵੀ ਗੱਲਬਾਤ ਹੋਰ ਵੀ ਕਰਨੀ ਆ, 9 ਤੋਂ 5 ਵਜੇ ਤੱਕ ਤੁਸੀਂ ਸਾਨੂੰ ਫੋਨ ਕਰ ਸਕਦੇ ਆ। ਠੀਕ ਹੈ ਜੀ। ਸਾਡਾ ਫੇਸਬੁੱਕ ਤੇ ਪੇਜ ਚੱਲਦਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਅਰਾਈਆਂ ਵਾਲਾ ਕਲਾਂ, ਤੇ ਜਿਹੜਾ ਸਾਡਾ ਦੂਜਾ ਪੇਜ ਆ Manpreet Singh Brar ਅਰਾਈਆਂ ਵਾਲਾ ਫਰੀਦਕੋਟ। YouTube ਤੇ ਸਾਡਾ ਪੇਜ ਹੈਗਾ, ਜਿਹੜਾ YouTube ਤੇ ਸਾਡਾ ਚੈਨਲ ਆ ਉਹ ਹੈਗਾ Manpreet Singh Brar ਦੇ ਨਾਂ ਤੇ। ਤੁਸੀਂ ਸਾਡੇ ਨਾਲ ਜੁੜੋ, ਸਾਡੀਆਂ ਵੀਡੀਓ ਦੇਖੋ ਤੇ ਵੱਧ ਤੋਂ ਵੱਧ ਲੋਕਾਂ ਤੱਕ ਜਾਣਕਾਰੀ ਸਾਂਝੀ ਕਰੋ। ਤੁਹਾਡੇ ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜਾਨ ਬਚ ਸਕਦੀ ਹੈ। ਦੋਸਤੋ, ਜੇਕਰ ਵੀਡੀਓ ਜਾਣਕਾਰੀ ਵਧੀਆ ਲੱਗਦੀ ਹੈ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਸ਼ੁਰੂ ਤੋਂ ਫੇਰ ਦੱਸ ਦਿੰਦਾ, ਫਰੀਦਕੋਟ ਦੇ ਨਾਲ ਪਿੰਡ ਆ, ਫਰੀਦਕੋਟ ਸ਼ਹਿਰ ਆ। ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਵਾਲੇ ਤੇ ਜਦੋਂ ਆਪਾਂ ਜਾਣਾ, ਉੱਥੇ 5 ਕਿਲੋਮੀਟਰ ਤੇ ਪਿੰਡ ਆਉਂਦਾ ਪਿਪਲੀ। ਉੱਥੇ ਆਪਣੇ ਬੋਰਡ ਲੱਗੇ ਹੋਏ ਆ ਨਿਸ਼ਾਨ ਦੇ ਡਰੇਨ ਦੇ ਉੱਤੇ। ਫਿਰ ਸ਼ਿਵਦੇ ਵਾਲੇ ਪਾਸੇ ਨੂੰ 2 ਕਿਲੋਮੀਟਰ ਤੇ ਪਿੰਡ ਆਉਂਦਾ ਆਪਣਾ ਅਰਾਈਆਂ ਵਾਲਾ ਕਲਾਂ। ਜਦੋਂ ਤੁਸੀਂ ਪਿੰਡ ਆ ਗਏ, ਪਿੰਡ ਦੀ ਫਿਰਨੀ ਤੇ ਇੱਕ ਸੇਵਾ ਕੇਂਦਰ ਤੇ ਪਾਰਕ ਬਣਿਆ, ਸੇਵਾ ਕੇਂਦਰ ਤੇ ਪਾਰਕ ਦੇ ਕੋਲੇ ਆਪਣਾ ਘਰ ਬਣਿਆ, ਬੋਰਡ ਵੀ ਲੱਗੇ ਹੋਏ ਆ। ਬਾਕੀ ਨੰਬਰ ਤੁਹਾਡੇ ਕੋਲੇ ਹੈਗਾ 7710107174। ਤੁਸੀਂ ਫੋਨ ਤੇ ਸੰਪਰਕ ਕਰਕੇ ਵੀ ਸਾਡੇ ਤੋਂ ਐਡਰੈਸ ਪੁੱਛ ਸਕਦੇ ਆ, ਦਵਾਈ ਮੰਗਵਾ ਸਕਦੇ ਆ। ਦੋਸਤੋ, ਜਾਣਕਾਰੀ ਸਾਂਝੀ ਕਰੋ ਜੋ। ਮੈਂ ਤੁਹਾਡਾ ਆਪਣਾ ਵੈਦ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਰਾਈਆਂ ਵਾਲਾ ਕਲਾਂ। ਧੰਨਵਾਦ ਜੀ।